ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਦੱਸਾਂਗੇ ਪੈਚ ਵਰਕ ਕਿੱਦਾਂ ਕਰਨਾ ਵਾ, ਠੀਕ ਆ। ਤੇ ਆ ਮੈਂ ਪਹਿਲਾਂ ਸਾਰੇ ਮਤਲਬ ਆ ਮੇਰਾ ਲਵੈਂਡਰ ਜਿਹੜੀ ਸ਼ੇਡ ਆ, ਇਹ ਕੱਪੜਾ ਵਾ, ਠੀਕ ਆ। ਇਹਦੇ ਉੱਪਰ ਮੈਂ ਸਾਰੇ ਉੱਪਰ ਪੈਚ ਜਿੱਦਾਂ ਕੱਪੜਾ ਲਗਾ ਲਿਆ ਵਾ, ਠੀਕ ਆ। ਹੁਣ ਮਸ਼ੀਨ ਜਿਹੜੀ ਆ, ਇਹਨੇ ਹਾਈਲਾਈਟ ਕਰ ਦਿੱਤਾ ਵਾ ਕਿ ਕਿੱਥੇ ਕਿੱਥੇ ਉਹ ਡਿਜ਼ਾਈਨ ਪੈਣਾ ਵਾ, ਠੀਕ ਆ। ਤੇ ਓਨੀ ਓਨੀ ਮੈਂ ਇਦਾਂ ਕਟਿੰਗ ਕਰ ਲਈ ਆ। ਪਹਿਲਾਂ ਕਟਿੰਗ ਕਰ ਲੈਣੀ, ਬਾਅਦ ਵਿੱਚ ਨਹੀਂ ਕਰਨੀ, ਉਹ ਫਿਰ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ, ਠੀਕ ਆ।
ਤੇ ਇਸ ਵੀਡੀਓ ਵਿੱਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਕੋਲੋਂ ਇਹਦੇ ਨਾਲ ਦੇ ਦੋ ਸੂਟ ਰੈਡੀ ਕਰਵਾਉਣਗੇ, ਉਹਨਾਂ ਨੂੰ ਇੱਕ ਸੂਟ ਫ੍ਰੀ ਦਿੱਤਾ ਜਾਊਗਾ ਇਹਦੇ ਨਾਲ ਦਾ ਸੇਮ ਟੂ ਸੇਮ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋਗੇ ਤੇ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੂਗਾ, ਉਹਨੂੰ ਵੀ ਇੱਕ ਸੂਟ ਫ੍ਰੀ ਦਿੱਤਾ ਜਾਏਗਾ। ਤੇ ਕਰ ਦਿਓ ਫਿਰ ਜਲਦੀ ਜਲਦੀ ਲਾਈਕ, ਸ਼ੇਅਰ ਤੇ ਕਮੈਂਟ ਵਧੀਆ ਵਧੀਆ ਜੇ। ਤੇ ਜੇ ਸੂਟ ਲੈਣਾ ਕਿਸੇ ਨੇ ਤੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹੀ ਹੀ ਸੂਟ ਮਤਲਬ ਦੋ ਰੈਡੀ ਕਰਵਾਉਣੇ ਆ। ਕੋਈ ਵੀ ਸੂਟ ਤੁਸੀਂ ਦੋ ਰੈਡੀ ਕਰਵਾਓਗੇ ਤੇ ਤੁਹਾਨੂੰ ਇੱਕ ਸੂਟ ਅਸੀਂ ਆਪਣੇ ਵੱਲੋਂ ਫ੍ਰੀ ਦੇਵਾਂਗੇ। ਵਧੀਆ ਫੈਬਰਿਕ ਲਗਾ ਕੇ ਦੇਵਾਂਗੇ, ਵਧੀਆ ਵਰਕ ਹੋਊਗਾ ਤੇ ਜਿਹੜਾ ਫ੍ਰੀ ਵਾਲਾ ਸੂਟ ਹੋਊਗਾ ਉਹ ਵੀ ਵਧੀਆ ਹੋਊਗਾ। ਇਹ ਨਾ ਸੋਚੋ ਕਿ ਉਹ ਅਸੀਂ ਫੈਬਰਿਕ ਮਾੜਾ ਦੇਵਾਂਗੇ, ਉਹ ਵੀ ਵਧੀਆ ਹੋਏਗਾ। ਪੂਰਾ ਸੇਮ ਜਿੱਦਾਂ ਦੂਜੇ ਸੂਟ ਰੈਡੀ ਹੋਏ ਨੇ ਉੱਦਾਂ। ਇੱਧਰ ਸਾਡੀ ਬੇਟੀ ਦੇਖੋ ਰੋਣ ਡਈ ਆ, ਉਧਰ ਸਾਡਾ ਸੂਟ ਵੀ ਰੈਡੀ ਹੋ ਗਿਆ ਵਾ। ਤੇ ਆਹ ਫਾਈਨਲ ਲੁੱਕ ਆ ਸੂਟ ਦੀ। ਸੂਟ ਇੰਨਾ ਕੁ ਜ਼ਿਆਦਾ ਸੋਹਣਾ ਬਣਿਆ ਨਾ, ਤੇ ਤੁਸੀਂ ਵੀ ਦੇਖੋ ਕਿੰਨਾ ਸੋਹਣਾ ਸੂਟ ਰੈਡੀ ਹੋਇਆ ਵਾ। ਤੇ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਓ। ਪੈਚ ਲਗਾ ਕੇ ਸੂਟ ਬਣਾਇਆ ਵਾ ਤੇ ਕਲਰ ਬਹੁਤ ਹੀ ਉੱਠੇ ਉੱਪਰ, ਬਹੁਤ ਸੋਹਣਾ ਸੂਟ ਰੈਡੀ ਹੋਇਆ।
ਤੇ ਪੈਚ ਵਰਕ ਲਗਾ ਕੇ ਅਸੀਂ ਆਹ ਵਾਲਾ ਸੂਟ ਰੈਡੀ ਕੀਤਾ ਏ। ਇਹਦੀ ਇਹ ਖਾਸੀਅਤ ਇਹ ਆ ਕਿ ਇਹ ਫਰੰਟ ਤੇ ਵੀ ਆ ਤੇ ਇਹਦੇ ਬੈਕ ਤੇ ਵੀ ਵਰਕ ਹੋਇਆ ਵਾ, ਠੀਕ ਆ। ਇਹ ਤੁਸੀਂ 5000 ਵਿੱਚ ਸੂਟ ਰੈਡੀ ਕਰਵਾ ਸਕਦੇ ਹੋ ਤੇ ਫੈਬਰਿਕ ਵੀ ਸਾਡਾ ਹੀ ਹੋਏਗਾ, ਦੁਪੱਟਾ ਵੀ ਸਿਲਕ ਦਾ, ਸਿਲਕ ਕਰੇਪ ਦਾ ਕੱਪੜਾ ਏ ਤੇ ਬਾਕੀ ਵਰਕ, ਸਟਿਚਿੰਗ, ਲਾਈਨਿੰਗ, ਦੁਪੱਟਾ, ਲੈਸਿਸ ਵਗੈਰਾ ਸਭ ਕੁਝ ਸਾਡਾ ਹੋਏਗਾ 5000 ਵਿੱਚ। ਤੇ ਤੁਸੀਂ ਇਦਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਇਹ ਹੈਂਡ ਵਰਕ ਨਾਲ ਸਿੱਪੀਆਂ ਲਗਾਈਆਂ ਸੀ। ਪੂਰੇ ਸੂਟ ਦੀ ਲੁੱਕ ਦੇਖੋ ਤੁਸੀਂ।
ਕਿੰਨੀ ਫਿਨਿਸ਼ਿੰਗ ਆਈ ਆ ਵਰਕ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬੈਕ ਦੇ ਵਰਕ ਦੀ ਵੀ। ਆਹ ਸਲਵਾਰ ਤੇ ਵੀ ਇਦਾਂ ਹੀ ਵਰਕ ਆ। 5000 ਵਿੱਚ ਸੂਟ ਰੈਡੀ ਕਰਵਾ ਸਕਦੇ ਹੋ। ਦੁਪੱਟਾ ਫੁੱਲ ਹੈਵੀ ਹੋਏਗਾ।
ਤੇ ਤੁਸੀਂ ਇਹ ਸੂਟ ਨੂੰ ਹੈਂਡ ਵਰਕ ਵਿੱਚ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵਿੱਚ ਵੀ। ਇੱਕ ਆਹ ਸੂਟ ਰੈਡੀ ਕੀਤਾ ਸੀ, ਇਹ ਪਿੰਕ ਕਲਰ ਦਾ ਵਾ, ਸ਼ਿਮਰ ਕੱਪੜੇ ਉੱਤੇ, ਤੇ ਇਹਦਾ ਵਰਕ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਵਰਕ ਹੋਇਆ ਇਹਦਾ ਵੀ, ਬਹੁਤ ਸੋਹਣਾ ਵਰਕ ਹੋਇਆ ਵਾ। ਤੇ ਇਹਦੇ ਨੈਕ ਤੇ ਵੀ ਅਸੀਂ ਪਾਈਪਿੰਗ ਲਗਾ ਕੇ ਫਿਨਿਸ਼ਿੰਗ ਦਿੱਤੀ ਆ। ਤੇ ਬਾਹਾਂ ਇਹਦੀਆਂ ਪੌਂਚਿਆਂ ਤੇ ਵੀ ਵਰਕ ਆ। ਇਹ ਤੁਹਾਨੂੰ 3000 ਵਿੱਚ ਸੂਟ ਰੈਡੀ ਕਰਕੇ ਦੇਵਾਂਗੇ ਅਸੀਂ। ਫੈਬਰਿਕ ਵੀ ਸਾਡਾ ਹੀ ਹੋਏਗਾ ਤੇ ਵਰਕ ਵੀ, ਸਟਿਚਿੰਗ ਵੀ। ਬਹੁਤ ਪਿਆਰਾ ਸੂਟ ਬਣਿਆ ਇਹ ਵੀ ਪਿੰਕ ਕਲਰ ਦਾ। ਦੁਪੱਟਾ ਵੀ ਸਾਡਾ ਹੀ ਹੋਏਗਾ, ਸੇਮ ਜੋ ਵੀ ਆ ਫੋਟੋ ਉੱਪਰ। ਆ ਹੈਂਡ ਵਰਕ 'ਚ ਸੂਟ ਆ, ਉਹੀ ਸੂਟ ਜਿਹੜਾ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਸੀ, ਸੇਮ ਇਹਦੇ ਨਾਲ ਦਾ ਹੈਂਡ ਵਰਕ 'ਚ ਰੈਡੀ ਹੋ ਜਾਏਗਾ। ਤੇ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਵਾਓ। Thank you.